ਆਪਾਂ ਛੋਟੇ ਤੋਂ ਅਸੀਂ ਵੱਡੇ ਹੋ ਗਏ, ਹੁਣ ਤੱਕ ਸ਼ਾਂਤੀ ਹੋਈ ਰੱਖੀ ਆ।
ਤੈਨੂੰ ਮੈਂ ਗੱਲ ਕਰਨ ਤੋਂ ਮਨਾ ਕੀਤਾ ਨਾ ਦਾਦੀ ਨਾਲ, ਫਿਰ ਤੂੰ ਕਿਵੇਂ ਉਹਦੇ ਮੋਢਿਆਂ ਤੇ ਹੱਥ ਧਰ ਕੇ ਖੜੀ ਆ?
ਦੁਖੀ ਹੋਇਆ ਬੰਦਾ ਨਾ ਪਾਸਾ ਵਟ ਜਾਂਦਾ, ਆਪਦਾ ਹਿਸਾਬ ਲਾ ਲਿਓ।
ਹੁਣ ਇਧਰੋਂ ਜਿਹੜਾ ਪਹਿਲਾ ਬੰਦਾ ਆਂਦਾ, ਫੜ ਕੇ ਉਹਦੀ ਰੈਗਿੰਗ ਕਰ।
ਮਾਨਸੇ ਵਾਲੇ ਸਿੱਧੇ ਹੁੰਦੇ ਆ, ਸਿੱਧਰੇ ਨਹੀਂ।
ਤੈਨੂੰ ਮਾਂ ਨੂੰ ਵਿੱਚ ਨਹੀਂ ਸੀ ਲੈ ਕੇ ਆਉਣਾ ਚਾਹੀਦਾ।
ਹੱਥ ਛੱਡ, ਹੱਥ ਛੱਡ ਮੇਰਾ।
ਹੱਥ ਨਹੀਂ ਮੈਂ ਛੱਡਦਾ।
ਉਹ ਪਾਲੇ, ਹੱਥ ਛੱਡ, ਫਲਾ ਮਰਵਾਏਗਾ।
ਮੈਂ ਨਹੀਂ ਛੱਡਦਾ।
ਛੱਡ ਦੇ ਯਾਰ।
ਤੈਨੂੰ ਸੁਣਦਾ ਨਹੀਂ ਜਦ ਕੁੜੀ ਕਹਿ ਰਹੀ ਆ ਮੇਰਾ ਹੱਥ ਛੱਡ ਦੇ, ਹੱਥ ਕਿਉਂ ਨਹੀਂ ਛੱਡਦਾ? ਤੇਰੇ ਵਰਗੇ ਮੁੰਡਿਆਂ ਕਰਕੇ ਨਾ ਕਾਲਜ ਦਾ ਮਾਹੌਲ ਖਰਾਬ ਹੁੰਦਾ।
ਨਾ ਤੂੰ ਕੌਣ ਆ? ਹੱਥ ਮੈਂ ਇਹਦਾ ਫੜਿਆ, ਤਕਲੀਫ ਤੈਨੂੰ ਹੋਈ ਜਾਂਦੀ ਆ। ਲੱਗਦਾ ਤੈਨੂੰ ਪਤਾ ਨਹੀਂ, ਇਸ ਕਾਲਜ ਦਾ ਹੋਣ ਵਾਲਾ ਪ੍ਰਧਾਨ ਆ ਮੈਂ।
ਤੂੰ ਪ੍ਰਧਾਨ?
ਹਾਂ।
ਉਹ ਜਿਹੜੇ ਪ੍ਰਧਾਨ ਹੁੰਦੇ ਨੇ ਨਾ, ਉਹ ਗਲਤ ਕੰਮਾਂ ਤੋਂ ਦੂਜਿਆਂ ਨੂੰ ਰੋਕਦੇ ਹੁੰਦੇ ਆ, ਤੇ ਤੂੰ ਆਪ ਹੀ ਗਲਤ ਕੰਮ ਕਰਦਾ ਫਿਰਦਾ।
ਤੈਨੂੰ ਵੀ ਮੈਂ 50 ਵਾਰ ਕਿਹਾ ਕਿ ਮੇਰੇ ਮਸਲਿਆਂ ਦੇ ਵਿੱਚ ਟੰਗ ਨਾ ਅੜਾਇਆ ਕਰ। ਤੈਨੂੰ ਪਤਾ ਵੀ ਇਹਨੇ ਕੀ ਗੱਲ ਕਹੀ ਆ?
ਜੋ ਮਰਜ਼ੀ ਕਿਹਾ ਹੋਵੇ, ਉਹ ਤੇਰਾ ਹੱਥ ਫੜਨ ਦਾ ਮਤਲਬ ਕੀ ਆ? ਤੇ ਤੂੰ ਇਹਦੇ ਵੱਲ ਕੀ ਦੇਖੀ ਜਾਂਦੇ ਆ? ਵੱਟ ਕੇ ਚਪੇੜ ਮਾਰ, ਹੱਥ ਫੜਿਆ ਨੇ ਤੇਰਾ।
ਚਪੇੜ ਤਾਂ ਮੈਂ ਮਾਰਦਾ, ਪਰ ਮਾਨਸੇ ਵਾਲੇ ਨਾ ਦੱਬ ਕੇ ਮਾਰਦੇ ਹੁੰਦੇ ਆ, ਐਵੇਂ ਨਿਸ਼ਾਨ ਪੈ ਜੂ।
ਚੁੱਪ ਆ ਲੈ, ਛੱਡਤਾ ਤੇਰਾ ਹੱਥ। ਕੋਈ ਮਾਨਸੇ ਵਾਲੀ, ਮਾਨਸੇ ਵਾਲੀ। ਤੇ ਦੇਖੋ ਮੈਡਮ, ਆਹ ਦੂਜੀ ਤੀਜੀ ਵਾਰ ਹੋ ਗਿਆ ਜਿਹੜਾ ਤੁਸੀਂ ਮੇਰੇ ਮਸਲੇ 'ਚ ਬੋਲਦੇ ਪਏ ਹੋ।
ਉਹ ਇਹਦੀ ਤਾਂ ਆਦਤ ਹੀ ਆ ਸ਼ੁਰੂ ਤੋਂ ਦੂਜੇ ਦੇ ਮਸਲੇ 'ਚ ਟੰਗ ਅੜਾਉਣ ਦੀ। ਉਹ ਤੂੰ ਜਾਣਦੀ ਵੀ ਆ ਇਹ ਕੌਣ ਆ?
ਇਹਨੂੰ ਭਾਵੇਂ ਮੈਂ ਨਹੀਂ ਜਾਣਦੀ, ਪਰ ਇਹਦੀਆਂ ਆਦਤਾਂ ਸਾਰੇ ਕਾਲਜ ਨੂੰ ਪਤਾ ਨੇ। ਇੱਕ ਨੰਬਰ ਦਾ ਵਿਗੜਿਆ ਹੋਇਆ। ਸਾਹਮਣੇ ਕਲਾਸ 'ਚ ਬੈਠ ਕੇ ਨਾ ਦੇਖਿਆ ਹੀ ਆ ਕਿਵੇਂ ਪ੍ਰੋਫੈਸਰ ਨੂੰ ਧੱਕੇ ਮਾਰ ਕੇ ਬਾਹਰ ਕੱਢਿਆ।
ਉਹ ਆਪਣੀ ਕਲਾਸ 'ਚ ਬਹਿ ਕੇ ਨਾ ਆਪਣੇ ਵੱਲ ਧਿਆਨ ਦਿਆ ਕਰ, ਮੇਰੀ ਕਲਾਸ ਵੱਲ ਨਹੀਂ। ਨਾਲੇ ਉਹ ਪ੍ਰੋਫੈਸਰ ਦੀ ਗਲਤੀ ਸੀ, ਸਾਡੀ ਨਹੀਂ। ਕਰਦੀ ਕੀ ਆ ਟਿੱਡੀ ਜੀ।
ਜੇ ਟਿੱਡੀ ਜੀ ਨੇ ਜਾ ਕੇ ਨਾ ਕਾਲਜ ਦੇ ਪ੍ਰਿੰਸੀਪਲ ਨੂੰ ਸ਼ਿਕਾਇਤ ਲਾਤੀ, ਲੱਗ ਜੂਗਾ ਤੈਨੂੰ ਪਤਾ ਚੰਗੀ ਤਰ੍ਹਾਂ, ਅਕਲ ਆਜੂ ਤੇਰੇ ਟਿਕਾਣੇ। ਤੇ ਤੂੰ ਇੱਧਰ ਆ, ਜੇ ਅੱਜ ਤੋਂ ਬਾਅਦ ਇਹਨੇ ਤੈਨੂੰ ਕੁਛ ਵੀ ਕਿਹਾ ਨਾ, ਮੈਨੂੰ ਦੱਸੀ।
ਉਹ ਦੇਖੋ ਆ ਵੱਡੀ ਵਕੀਲਣੀ ਆ ਗਈ। ਉਹ ਕੁੜੀਏ ਤੂੰ ਸੁਣ, ਇਹਨਾਂ ਦੇ ਮਗਰ ਨਾ ਲੱਗੀ, ਇਹਨਾਂ ਨੂੰ ਕਾਲਜ 'ਚ ਕੋਈ ਬੁਲਾ ਕੇ ਰਾਜੀ ਨਹੀਂ। ਜੇ ਇਹਨਾਂ ਦੇ ਮਗਰ ਲੱਗੀ ਨਾ, ਕੱਲੀ ਰਹਿ ਜਾਏਂਗੀ। ਜਦ ਤੈਨੂੰ ਹੈਲਪ ਦੀ ਲੋੜ ਪੈਣੀ ਆ ਨਾ, ਸਭ ਤੋਂ ਪਹਿਲਾਂ ਇਹਨਾਂ ਦੋਨਾਂ ਨੇ ਭੱਜਣਾ।
ਅੱਛਾ ਜੀ, ਮੈਨੂੰ ਤਾਂ ਲੱਗਦਾ ਮੇਰੀ ਹੈਲਪ ਲਈ ਇਹੀ ਆਈਆਂ ਨੇ, ਉਹ ਵੀ ਬਿਨਾਂ ਬੁਲਾਏ। ਜਿਹੜਾ ਤੁਹਾਨੂੰ ਲੱਗਦਾ ਨਾ ਮੈਂ ਇਕੱਲੀ ਰਹਿ ਜਾਊਂ, ਇਕੱਲੀ ਕੋਈ ਨਹੀਂ, ਮੇਰੀਆਂ ਫਰੈਂਡਸ ਮੇਰੇ ਨਾਲ ਨੇ।
ਫਰੈਂਡਸ ਨਾਲ ਨੇ? ਉਹ ਤੂੰ ਮਾਨਸੇ ਤੋਂ ਆ, ਤੂੰ ਇਹ ਕਹਿ ਮੇਰੀਆਂ ਭੈਣਾਂ ਮੇਰੇ ਨਾਲ ਖੜੀਆਂ ਨੇ।
ਚੁੱਪ। ਚਾਹੇ ਉਹ ਮੈਨੂੰ ਫਰੈਂਡ ਕਹੇ, ਚਾਹੇ ਉਹ ਮੈਨੂੰ ਭੈਣ ਕਹੇ, ਤੈਂ ਵਿੱਚੋਂ ਅੰਬ ਲੈਣੇ ਆ?
ਤੁਹਾਨੂੰ ਇੱਕ ਗੱਲ ਕਹਿਤੀ, ਅੱਗੇ ਤੋਂ ਨਾ ਮੈਨੂੰ ਤੰਗ ਨਾ ਕਰਿਓ।
ਮੈਨੂੰ ਤਾਂ ਤੂੰ ਕਿਹਾ ਹੀ ਨਹੀਂ, ਤੂੰ ਤਾਂ ਕਿਹਾ ਹੀ ਸੋਨੂ ਨੂੰ ਆ।
ਬੋਲੀ ਦਾ ਮਜ਼ਾਕ ਨਾ ਉਡਾ, ਮਜ਼ਾਕ ਮੈਂ ਵੀ ਉਡਾ ਸਕਦੀ ਆ।
ਸੋਨੂ ਕਿਹਨੇ ਰੋਕਿਆ? ਉਡਾਓ ਮਜ਼ਾਕ। ਫੋਰ your kind information, ਮਜ਼ਾਕ ਨਹੀਂ ਹੁੰਦਾ, ਮਜ਼ਾਕ ਹੁੰਦਾ।
ਚਾਹੇ ਮਜ਼ਾਕ ਆ ਚਾਹੇ ਮਜ਼ਾਕ ਆ, ਤੈਨੂੰ ਸਮਝ ਆ ਗਿਆ ਨਾ? ਉਡਾਵਾਂ?
ਚੱਲ ਬਈ, ਆਪਣਾ ਮਜ਼ਾਕ ਉੱਡੂਗਾ ਬਈ। ਚਲੋ ਜੀ, ਉਡਾਓ ਮਜ਼ਾਕ, ਇਹ ਮਜ਼ਾਕ ਉਡਾਉਣਗੇ।
ਇਹਨਾਂ ਦੇ ਨਾ ਮੂੰਹ ਲੱਗਣ ਦੀ ਲੋੜ ਨਹੀਂ ਹੈਗੀ, ਆਪਣਾ ਪੜ੍ਹਾਈ ਵੱਲ ਧਿਆਨ ਦੇ, ਇਹ ਤਾਂ ਭਾਲਦੀ ਆਹੀ ਕੁਛ ਆ।
ਆ ਮੈਨੂੰ ਦੇਖ ਲੈ ਤੇਰੀ ਭੈਣ ਕੀ ਕਹਿੰਦੀ ਆ, ਆਪਣੀ ਭੈਣ ਨੂੰ ਥੋੜਾ ਜਿਹਾ ਸਮਝਾ ਕੇ ਰੱਖ।
ਪਾਲੀ, ਮੈਂ ਤੈਨੂੰ ਕਿੰਨੀ ਵਾਰ ਕਿਹਾ ਇਹਨੂੰ ਮੇਰੀ ਭੈਣ ਨਾ ਕਹਿ, ਇਹ ਮੇਰੀ ਕੁਛ ਨਹੀਂ ਲੱਗਦੀ।
ਹੁਣ ਤੁਹਾਨੂੰ ਇੱਕ ਗੱਲ ਕਹਿਣਾ ਮੈਂ, ਕੰਨ ਖੋਲ ਕੇ ਸੁਣ ਲਓ। ਹਟੋ ਪਿੱਛੇ, ਅਸੀਂ ਵੀ ਪੜ੍ਹਾਈ ਕਰਨੀ ਆ, ਸਾਨੂੰ ਵੀ ਪੜ੍ਹਾਈ ਆਉਂਦੀ ਆ।
ਦੀਦੀ, ਆ ਤੁਹਾਡੀ ਭੈਣ ਸੀ?
ਕੀ ਗੱਲ ਪੰਮੀ, ਤੇਰਾ ਮੂਡ ਹਲੇ ਤੱਕ ਠੀਕ ਨਹੀਂ ਹੋਇਆ ਲੱਗਦਾ, ਜਾਂ ਫਿਰ ਕਿਰਨ ਤੇ ਮੰਨੂ ਨੇ ਦੁਬਾਰਾ ਤਾਂ ਨਹੀਂ ਕੁਝ ਕਿਹਾ?
ਨਹੀਂ ਨਹੀਂ, ਉਹਨਾਂ ਨਾਲ ਤਾਂ ਮੇਰੀ ਕੋਈ ਗੱਲ ਨਹੀਂ ਹੋਈ, ਪਰ ਪਤਾ ਨਹੀਂ ਕਿਉਂ ਅੱਜ ਘਰੇ ਦਿਲ ਜਿਹਾ ਨਹੀਂ ਲੱਗਦਾ ਪਿਆ।
ਘਰੇ ਜੀ ਨਹੀਂ ਲੱਗਦਾ? ਚੱਲ ਫਿਰ ਆਪਾਂ ਇਦਾਂ ਕਰਦੇ ਆਂ, ਬਾਹਰ ਚੱਲਦੇ ਆਂ, ਕੁਝ ਖਾ ਪੀ ਆਉਨੇ ਆਂ।
ਗੱਲ ਖਾਣ ਪੀਣ ਜਾਂ ਘੁੰਮਣ ਦੀ ਨਹੀਂ ਜੀ, ਬਸ ਮੰਮੀ ਨੂੰ ਮਿਲਣ ਨੂੰ ਬੜਾ ਜੀ ਕਰਦਾ, ਦਿਲ ਕਰਦਾ ਉਹਨਾਂ ਨੂੰ ਘੁੱਟ ਕੇ ਜੱਫੀ ਪਾ ਲਵਾਂ।
ਬਸ ਇੰਨੀ ਕੁ ਗੱਲ? ਚੱਲ ਫਿਰ ਉੱਠ, ਤੇਰੀ ਮੰਮੀ ਨਾਲ ਤੇਰੀ ਜੱਫੀ ਪਵਾ ਲਿਆਵਾਂ, ਚੱਲ ਮਿਲਾ ਕੇ ਲੈ ਕੇ ਆਵਾਂ ਤੈਨੂੰ।
ਠੀਕ ਆ ਜੀ, ਚੱਲਦੀ ਹਾਂ, ਪਰ ਰਹਿਣ ਦਿਓ, ਮੈਂ ਇੱਦਾਂ ਹੀ ਠੀਕ ਆ।
ਇਦਾਂ ਹੀ ਠੀਕ ਆ? ਨਾਲੇ ਕਹਿੰਦੀ ਮੇਰਾ ਮੰਮੀ ਨੂੰ ਮਿਲਣ ਨੂੰ ਦਿਲ ਕਰਦਾ, ਤੇ ਹੁਣ ਕਹਿੰਦੀ ਆ ਰਹਿਣ ਦਿਓ।
ਤੁਹਾਨੂੰ ਸਭ ਪਤਾ ਹੀ ਆ, ਤੁਹਾਡੇ ਤੋਂ ਕਿਹੜਾ ਕੁਝ ਲੁਕਿਆ ਹੋਇਆ। ਭਾਬੀ ਨੂੰ ਮੇਰਾ ਉਸ ਘਰ 'ਚ ਆਣਾ ਜਾਣਾ ਪਸੰਦ ਨਹੀਂ ਹੈ। ਹੋਰ ਆਪਾਂ ਜਾਈਏ ਤੇ ਬਾਅਦ 'ਚੋਂ ਮੰਮੀ ਨੂੰ ਗੱਲਾਂ ਸੁਣਾਵੇ।
ਉਹ ਭਾਬੀ ਦੀ ਫਿਕਰ ਨਾ ਕਰ ਤੂੰ, ਆਪਣੇ ਦਿਲ ਦੀ ਸੁਣ। ਨਾਲੇ ਤੈਨੂੰ ਕੀ ਗਰੰਟੀ ਆ, ਕੀ ਪਤਾ ਹੁਣ ਵੀ ਗੱਲਾਂ ਹੀ ਸੁਣਾਉਂਦੀ ਹੋਵੇ। ਨਾਲੇ ਜਿਹਨੂੰ ਕਲੇਸ਼ ਕਰਨ ਦੀ ਆਦਤ ਹੋ ਜਾਵੇ ਨਾ, ਉਹਨੂੰ ਫਿਰ ਬਹਾਨਿਆਂ ਦੀ ਲੋੜ ਨਹੀਂ ਹੁੰਦੀ।
ਉਹ ਹੁਣ ਕੀ ਸੋਚੀ ਜਾਨੀ ਆ? ਬਹੁਤਾ ਸੋਚਣ ਦੀ ਲੋੜ ਨਹੀਂ। ਚੱਲ ਉੱਠ, ਆਪਾਂ ਮੰਮੀ ਨੂੰ ਮਿਲ ਕੇ ਆਉਨੇ ਆ।
ਪਰ ਮਿੰਦੋ ਤੇ ਮੰਨੂ ਤਾਂ ਕਾਲਜ ਗਈਆਂ ਹੋਈਆਂ ਨੇ, ਆਪਾਂ ਉਹਨਾਂ ਦੇ ਆਇਆਂ ਤੇ ਚਲੇ ਚੱਲਾਂਗੇ।
ਦੇਖ ਪੰਮੀ, ਮਿੰਦੋ ਦਾ ਤਾਂ ਮੈਨੂੰ ਪਤਾ, ਉਹਨੇ ਜਾਣ ਦੇ ਨਾਮ ਤੇ ਖੁਸ਼ ਹੋ ਜਾਣਾ, ਪਰ ਮੰਨੂ ਉਹਨੇ ਤਾਂ ਜਾਣ ਦਾ ਨਾਮ ਸੁਣ ਕੇ ਹੀ ਕਲਪ ਜਾਣਾ। ਇਹਦੇ ਨਾਲੋਂ ਚੰਗਾ ਆਪਾਂ ਉਹਨਾਂ ਦੇ ਗਿਆਂ ਗਿਆਂ ਤੇ ਹੀ ਜਾ ਕੇ ਵਾਪਸ ਮੁੜ ਆਵਾਂਗੇ। ਨਾਲੇ ਇਹਦੇ ਨਾਲ ਤੇਰਾ ਮਿਲਣ ਦਾ ਚਾਅ ਵੀ ਪੂਰਾ ਹੋ ਜੂ। ਚੱਲ ਬਾਹਲਾ ਹੁਣ ਸੋਚ ਨਾ, ਚੱਲ ਉੱਠ ਚੱਲੀਏ ਆਪਾਂ।
ਠੀਕ ਆ ਜੀ, ਮੈਨੂੰ ਬਸ ਤੁਸੀਂ 5-10 ਮਿੰਟ ਦਿਓ, ਮੈਂ ਦਾਲ ਨੂੰ ਤੜਕਾ ਲਾ ਦੇਵਾਂ।
ਤੂੰ ਰਹਿਣ ਦੇ ਹੁਣ ਤੜਕੇ ਤੁੜਕੇ, ਕਿਰਨ ਭੈਣ ਆਪੇ ਲਾ ਲੂਗੀ। ਤੂੰ ਚੱਲ ਆਪਾਂ ਚੱਲੀਏ ਹੁਣ।
ਲਾਉਣੀ ਆ ਮੈਂ ਤੜਕੇ।
ਠੀਕ ਆ ਜੀ, ਚਲੋ ਚੱਲਦੇ ਹਾਂ।
ਜਠਾਣੀ ਜੀ ਨੂੰ ਹੁਣ ਆਪਦੇ ਪੇਕਿਆਂ ਦੀ ਯਾਦ ਸਤਾਉਂਦੀ ਆ। ਚੱਲ ਚੱਲ ਜਠਾਣੀਏ, ਤੂੰ ਜਾ ਤਾਂ ਸਹੀ ਪੇਕੇ, ਤੇਰੇ ਸਵਾਗਤ ਦੀ ਤਿਆਰੀ ਤਾਂ ਮੈਂ ਕਰਵਾਉਣੀ ਆ। ਚੱਲ ਬਈ ਕਿਰਨ, ਲਾ ਇਹਦੀ ਭਰਜਾਈ ਨੂੰ ਫੋਨ।
ਕਿਰਨ ਦਾ ਫੋਨ? ਹਾਂ ਕਿਰਨ ਭੈਣ, ਕਿਵੇਂ ਆ?
ਮੈਂ ਤਾਂ ਠੀਕ ਆ, ਤੂੰ ਦੱਸ ਤੂੰ ਕਿੱਥੇ ਆ, ਕੀ ਕਰਦੀ ਸੀ?
ਮੈਂ ਥੋੜਾ ਕੰਮ ਆਈ ਸੀ, ਤੂੰ ਦੱਸ। ਉਹ ਭਲਾਈ ਹੋਈ ਐ ਫਿਰ ਮੇਰੀ ਨਨਾਣ ਦੀ ਭੂਤਨੀ?
ਆਹੋ, ਭਲਾਈ ਗਈ ਹੋਈ ਆ। ਉਹ ਮੈਂ ਤਾਂ ਮਾਹਰ ਆ ਇਸ ਕੰਮ 'ਚ, ਪਰ ਹੁਣ ਤੁਹਾਡੀ ਵਾਰੀ ਆ ਆਪਦੀ ਨਣਦ ਦੀ ਭੂਤਨੀ ਭੁਲਾਉਣ ਦੀ।
ਮੇਰੀ ਵਾਰੀ ਐ ਭੂਤਨੀ ਭੁਲਾਉਣ ਦੀ? ਉਹ ਤੇਰੇ ਕਹਿਣ ਦਾ ਮਤਲਬ ਕੀ ਐ? ਮੈਂ ਕੁਝ ਸਮਝੀ ਨਹੀਂ।
ਸਮਝਾ ਤਾਂ ਮੈਂ ਦਿੰਨੀ ਆ। ਮੇਰੇ ਕਹਿਣ ਦਾ ਮਤਲਬ ਇਹ ਆ ਕਿ ਅੱਜ ਮੈਡਮ ਜੀ ਤੁਹਾਡੇ ਘਰ ਪਧਾਰ ਰਹੇ ਨੇ ਤੇ ਉਹਨਾਂ ਦੇ ਸਵਾਗਤ ਦਾ ਇੰਤਜ਼ਾਮ ਕੀਤਾ ਜਾਵੇ।
ਹਾਂ ਸੱਚੀ? ਪਰ ਕਿਰਨ, ਉਹ ਪੰਮੀ ਇੱਧਰ ਕਰਨ ਕੀ ਆ ਰਹੀ ਐ?
ਇਹ ਤਾਂ ਹੁਣ ਇਹਦੇ ਆਈ ਤੇ ਪਤਾ ਲੱਗੂ। ਇਹ ਕਿਹੜਾ ਮੈਨੂੰ ਦੱਸ ਕੇ ਜਾਂ ਪੁੱਛ ਕੇ ਜਾਂਦੀ ਆ। ਮੈਂ ਤਾਂ ਆਹ ਦਰਵਾਜ਼ੇ ਕੋਲ ਕੰਨ ਲਾ ਕੇ ਇਹਨਾਂ ਦੀਆਂ ਗੱਲਾਂ ਸੁਣ ਲਈਆਂ, ਤਾਂ ਮੈਂ ਸੋਚਿਆ ਤੁਹਾਨੂੰ ਦੱਸ ਦਵਾਂ।
ਆ ਤਾਂ ਬਹੁਤ ਚੰਗਾ ਕੀਤਾ ਕਿਰਨ ਤੂੰ ਮੈਨੂੰ ਦੱਸ ਕੇ, ਮੈਂ ਤਾਂ ਹੁਣੇ ਘਰ ਮੁੜਦੀ ਆ। ਉਹ ਹੋਰ ਕਿਤੇ ਇਦਾਂ ਨਾ ਹੋਵੇ ਕਿਤੇ ਮੇਰੇ ਮਗਰੋਂ ਮਾਤਾ ਦੇ ਕੰਨ ਹੀ ਭਰ ਦੇਵੇ।
ਦੇਖ ਮੇਰੀਏ ਭੈਣੇ, ਤੈਨੂੰ ਦੱਸਣਾ ਤਾਂ ਮੈਂ ਆਪਦਾ ਫਰਜ਼ ਸਮਝਿਆ। ਹੁਣ ਤੂੰ ਇਹ ਦੇਖ ਵੀ ਤੂੰ ਆਪਦਾ ਘਰ ਕਿਵੇਂ ਬਚਾਉਣਾ।
ਉਹ ਤਾਂ ਮੈਂ ਦੇਖੂੰਗੀ ਹੀ। ਤੂੰ ਮੈਨੂੰ ਇੱਕ ਗੱਲ ਦੱਸ, ਉਹ ਪੰਮੀ ਇੱਧਰ ਰਹਿਣ ਦੀ ਤਿਆਰੀ ਕਰਕੇ ਆਈ ਹੈ ਜਾਂ ਵੈਸੇ ਹੀ?
ਉਹ ਨਾ ਨਾ, ਘਰੋਂ ਤਾਂ ਇਹ ਖਾਲੀ ਹੱਥ ਹੀ ਨਿਕਲੀ ਆ, ਲੱਗਦਾ ਨਹੀਂ ਮੈਨੂੰ ਇਹ ਰਹੂਗੀ।
ਹੋ ਚੰਗਾ ਹੋਇਆ ਕਿਰਨ ਤੂੰ ਮੈਨੂੰ ਸੂਹ ਦੇਤੀ, ਹੋ ਆਪਣੀ ਬਣੀ ਜੋ ਹੋਈ ਹੈ। ਉਹ ਤੂੰ ਏਦਾਂ ਹੀ ਨਾ ਮੈਨੂੰ ਹਰ ਖਬਰ ਦੱਸਦੀ ਰਹੀਂ।
ਉਹ ਬੇਫਿਕਰ ਰਹਿ ਤੂੰ, ਜਿਹੜੀ ਗੱਲ ਮੇਰੇ ਕੰਨਾਂ ਤੱਕ ਪਹੁੰਚੂ ਉਹ ਗੱਲ ਤੇਰੇ ਕੰਨਾਂ ਤੱਕ ਪਹੁੰਚਾਉਣ ਦੀ ਜ਼ਿੰਮੇਵਾਰੀ ਮੇਰੀ ਆ। ਨਾਲੇ ਇੱਕ ਗੱਲ ਕਵਾਂ, ਤੁਹਾਨੂੰ ਤਾਂ ਨਾ ਮੇਰਾ ਸ਼ੁਕਰਗੁਜ਼ਾਰ ਹੋਣਾ ਚਾਹੀਦਾ, ਕਿਉਂਕਿ ਮੇਰੇ ਕਰਕੇ ਹੀ ਨਾ ਤੁਹਾਡੀ ਨਣਦ ਇਸ ਘਰ ਵਿੱਚ ਬਸੀ ਹੋਈ ਆ। ਨਹੀਂ ਤਾਂ ਜਿਹੜੀ ਆਪਦੇ ਪਹਿਲੇ ਘਰ ਨਹੀਂ ਬਸੀ, ਉਹ ਇੱਥੇ ਕਿੱਥੇ ਬਸ ਜਾਂਦੀ।
ਹਾਂ ਹਾਂ ਭੈਣੇ, ਤੇਰਾ ਦਿਲੋਂ ਧੰਨਵਾਦ ਹੈ, ਤੇਰਾ ਮੈਂ ਦੇਣ ਨਹੀਂ ਦੇ ਸਕਦੀ। ਚੱਲ ਚੰਗਾ ਫਿਰ, ਮੈਂ ਹੁਣ ਘਰ ਪਹੁੰਚਾਂ, ਮੇਰੇ ਪਿੱਛੋਂ ਕਿਤੇ ਘਰ 'ਚ ਕੋਈ ਉਥਲ ਪੁਥਲ ਨਾ ਹੋ ਜਾਵੇ।
ਠੀਕ ਆ ਭੈਣੇ। ਲੈ ਬਈ ਪੰਮੀ, ਹੁਣ ਲੈ ਤੂੰ ਆਪਦੇ ਪੇਕਿਆਂ ਦੇ ਘਰ ਜਾਣ ਦਾ ਸਵਾਦ। ਮੈਂ ਤਾਂ ਆਪਦਾ ਕੰਮ ਕਰਤਾ।
ਪੰਮੋ, ਮੈਨੂੰ ਛੱਡ ਦੇ, ਛੱਡ ਦੇ ਮੈਨੂੰ।
ਨਹੀਂ ਮੰਮੀ, ਮੈਂ ਨਹੀਂ ਛੱਡਣਾ।
ਐਦਾਂ ਮੇਰਾ ਗੁੱਸਾ ਘਟਣ ਨਹੀਂ ਲੱਗਿਆ, ਛੱਡ।
ਨਾ, ਮੈਂ ਨਹੀਂ ਛੱਡਣਾ ਮੰਮੀ।
ਇੰਨੀ ਦੇਰ ਦੀ ਤਾਂ ਤੈਨੂੰ ਯਾਦ ਆਈ ਨਹੀਂ, ਹੁਣ ਐ ਦਿਖਾਉਂਦੀ ਆ ਜੇਕਰ ਤੈਨੂੰ ਬਹੁਤ ਫਿਕਰ ਹੁੰਦਾ।
ਐਦਾਂ ਤਾਂ ਫਿਰ ਮੰਮੀ ਮੈਂ ਵੀ ਗੁੱਸੇ ਹੋ ਸਕਦੀ ਹਾਂ। ਤੁਸੀਂ ਤਾਂ ਧੀ ਤੋਰ ਕੇ ਹੀ ਭੁੱਲ ਗਏ, ਤੁਸੀਂ ਕਿੰਨਾ ਕੁ ਆਉਂਦੇ ਹੋ ਮੇਰੇ ਕੋਲ।
ਪੁੱਤ, ਤੈਨੂੰ ਮੇਰਾ ਤਾਂ ਪਤਾ ਹੀ ਆ, ਮੈਂ ਕਿਉਂ ਨਹੀਂ ਆ ਸਕਦੀ।
ਫਿਰ ਮੰਮੀ ਤੁਹਾਨੂੰ ਵੀ ਆਪਦੀ ਧੀ ਦਾ ਪਤਾ ਨਾ ਕਿ ਉਹ ਕਿਉਂ ਘੱਟ ਆਉਂਦੀ ਆ। ਵੈਸੇ ਭਾਬੀ ਹੈ ਕਿੱਥੇ?
ਪੁੱਤ, ਮੈਨੂੰ ਕਿਹੜਾ ਦੱਸ ਕੇ ਜਾਂਦੀ ਆ, ਮੈਨੂੰ ਤਾਂ ਬਸ ਇਹ ਕਹਿ ਕੇ ਗਈ ਆ ਵੀ ਮੈਂ ਹੁਣੇ ਕੰਮ ਜਾ ਕੇ ਆਈ। ਤੂੰ ਮੇਰਾ ਹੱਥ ਛੱਡ, ਆ ਜਵਾਈ ਭਾਈ ਆਇਆ, ਮੈਂ ਚਾਹ ਬਣਾ ਕੇ ਲੈ ਕੇ ਆਉਣੀ ਆ।
ਉਹ ਮੰਮੀ ਜੀ, ਤੁਸੀਂ ਮੈਨੂੰ ਜਵਾਈ ਭਾਈ ਵੀ ਮੰਨਦੇ ਹੋ, ਆਪਣਾ ਪੁੱਤ ਨਹੀਂ ਮੰਨਦੇ? ਕਿਹੜੀਆਂ ਫਾਰਮੈਲਿਟੀਆਂ 'ਚ ਪਈ ਜਾਂਦੇ ਹੋ? ਚਾਹ ਪਾਣੀ ਨਹੀਂ ਆਪਾਂ ਪੀਣਾ, ਆਪਾਂ ਬੈਠ ਕੇ ਬਸ ਗੱਲਾਂ ਹੀ ਮਾਰਨੀਆਂ ਨੇ।
ਗੱਲਾਂ ਪੁੱਤ ਜਿੰਨੀਆਂ ਮਰਜ਼ੀ ਕਰ ਲੋ, ਨਾਲੇ ਇਹ ਇੱਜ਼ਤ ਮਾਣੇ ਹੁੰਦਾ, ਫਾਰਮੈਲਿਟੀ ਥੋੜਾ ਨਾ ਹੁੰਦੀ ਆ। ਨਾਲੇ ਤੂੰ ਕੱਲੀ ਆ ਗਈ, ਮਿੰਦੋ ਨੂੰ ਨੀ ਲੈ ਕੇ ਆਈ, ਉਹ ਕਿਵੇਂ ਆ?
ਮਿੰਦੋ ਵੀ ਠੀਕ ਆ ਮੰਮੀ, ਕਾਲਜ ਗਈ ਹੋਈ ਆ, ਤੁਹਾਨੂੰ ਬਹੁਤ ਯਾਦ ਕਰਦੀ ਆ ਉਹ।
ਉਹਨੂੰ ਕਹੀਂ ਮੈਂ ਵੀ ਉਹਨੂੰ ਬਹੁਤ ਯਾਦ ਕਰਦੀ ਆ। ਨਵੀਂ ਤਾਂ ਉਹਨੂੰ ਕਾਲਜ 'ਚ ਮਿਲ ਲੈਂਦੀ ਆ, ਮੇਰੇ ਤੋਂ ਹੀ ਨਹੀਂ ਮਿਲਿਆ ਜਾਂਦਾ। ਤੂੰ ਇੱਕ ਮਿੰਟ ਬੈਠ, ਮੈਂ ਉਹਦੇ ਲਈ ਕੋਈ ਚੀਜ਼ ਲੈ ਕੇ ਆਉਣੀ ਆ, ਉਹਨੂੰ ਦਈ ਜਾ ਕੇ।
ਹਾਂ ਫਿਰ ਕਿੱਦਾਂ, ਮੰਮੀ ਨੂੰ ਮਿਲ ਕੇ ਖੁਸ਼ ਆ ਹੁਣ?
ਹਾਂਜੀ, ਬਹੁਤ ਖੁਸ਼ ਹਾਂ। Thank you, ਤੁਸੀਂ ਮੈਨੂੰ ਮੰਮੀ ਨੂੰ ਮਿਲਾਉਣ ਲਈ ਲੈ ਆਏ।
ਤੂੰ ਇੱਕ ਚੀਜ਼ ਨੋਟ ਕੀਤੀ ਆ? ਕੱਲੀ ਤੂੰ ਨਹੀਂ ਮੰਮੀ ਨੂੰ ਮਿਲ ਕੇ ਖੁਸ਼ ਹੋਈ, ਮੰਮੀ ਵੀ ਬਹੁਤ ਖੁਸ਼ ਨੇ।
ਇਹ ਗੱਲ ਮੇਰੇ ਤੋਂ ਜ਼ਿਆਦਾ ਕੌਣ ਸਮਝ ਸਕਦਾ, ਆਖਿਰ ਮੈਂ ਮਾਂ ਦੀ ਆਂਦਰ ਹਾਂ। ਪਰ ਮੰਮੀ ਅੱਗੇ ਨਾਲੋਂ ਕਾਫੀ ਕਮਜ਼ੋਰ ਹੋ ਗਏ।
ਉਹ ਤੇਰੀ ਭਾਬੀ ਤੇਰੀ ਮਾਂ ਦਾ ਖੂਨ ਘੱਟ ਪੀਂਦੀ ਆ, ਕਮਜ਼ੋਰ ਤਾਂ ਆਪੇ ਹੀ ਹੋਣਾ।
ਮੇਰਾ ਤਾਂ ਵੱਸ ਨਹੀਂ ਚੱਲਦਾ, ਨਹੀਂ ਤਾਂ ਮੈਂ ਵੀਰੇ ਨੂੰ ਭਾਬੀ ਬਾਰੇ ਸਾਰਾ ਕੁਝ ਦੱਸਦਾ ਕਿ ਮੰਮੀ ਨੂੰ ਕਿੰਨਾ ਤੰਗ ਕਰਦੀ ਆ।
ਪੰਮੋ, ਤੇਰਾ ਦਿਮਾਗ ਖਰਾਬ ਆ, ਅੱਗੇ ਘਰ ਦੇ ਵਿੱਚ ਘੱਟ ਕਲੇਸ਼ ਹੁੰਦਾ ਜਿਹੜਾ ਹੋਰ ਪਾਉਣ ਨੂੰ ਫਿਰਦੀ ਐ।
ਪਰ ਮੰਮੀ ਮੈਂ ਕਿਹੜਾ ਕੁਝ ਗਲਤ ਕਹਿ ਰਹੀ ਹਾਂ?
ਚੁੱਪ ਕਰ ਜਾ।
ਤੂੰ ਇਹਨਾਂ ਗੱਲਾਂ ਨੂੰ ਛੱਡ, ਤੂੰ ਆਪਣੀ ਅਮਾਨਤ ਫੜ ਲੈ।
ਅਮਾਨਤ ਕੀ ਆ ਮੰਮੀ? ਝਾਂਜਰਾਂ?
ਹਾਂ ਪੁੱਤ, ਝਾਂਜਰਾਂ। ਇਹ ਕੋਈ ਆਮ ਝਾਂਜਰਾਂ ਨਹੀਂ ਹੈਗੀਆਂ, ਇਹ ਤੇਰੇ ਛੋਟੇ ਹੁੰਦੇ ਦੀਆਂ ਝਾਂਜਰਾਂ ਨੇ। ਇਹਨਾਂ ਨੂੰ ਕੱਢ ਕੇ ਦੇਖ।
ਮੰਮੀ, ਇਹ ਤੁਸੀਂ ਹਜੇ ਤੱਕ ਸਾਂਭ ਕੇ ਰੱਖੀਆਂ ਹੋਈਆਂ?
ਹਾਂ ਪੁੱਤ, ਮੈਂ ਸੋਚਿਆ ਸੀ ਜਦੋਂ ਤੂੰ ਘਰੇ ਆਏਂਗੀ ਨਾ, ਤੈਨੂੰ ਤੇਰੀ ਅਮਾਨਤ ਦੇ ਦੂੰਗੀ।
ਜਿੰਨੀ ਖੁਸ਼ੀ ਮੈਨੂੰ ਪਹਿਲੀ ਵਾਰ ਇਹਨਾਂ ਨੂੰ ਦੇਖ ਕੇ ਹੋਈ ਸੀ ਨਾ, ਓਨੀ ਹੁਣ ਹੋ ਰਹੀ ਆ।
ਹਾਂ, ਹੋ ਤੈਨੂੰ ਤਾਂ ਖੁਸ਼ੀ ਹੋਣੀ ਐ, ਹੋ ਤੈਨੂੰ ਸਮਾਨ ਜੋ ਮਿਲ ਗਿਆ। ਹੋ ਮਾਤਾ, ਐਂ ਕਰ, ਸਾਰਾ ਹੀ ਘਰ ਦਾ ਇੱਕ ਇੱਕ ਕਰਕੇ ਸਮਾਨ ਦੇ ਦੇ ਇਹਨੂੰ।
ਨਹੀਂ ਭਾਬੀ, ਤੂੰ ਗਲਤ ਸਮਝਦੀ ਪਈ ਆ। ਮੰਮੀ ਤਾਂ।
ਉਹ ਤੂੰ ਤਾਂ ਚੁੱਪ ਹੀ ਰਹਿ, ਤੈਨੂੰ ਆਪਣੇ ਘਰੇ ਟੇਕ ਤਾਂ ਹੈ ਨਹੀਂ ਜਿਹੜਾ ਮੂੰਹ ਚੱਕ ਕੇ ਇੱਥੇ ਆ ਗਈ।
ਹਰਪ੍ਰੀਤ, ਚੁੱਪ ਕਰ ਜਾ। ਤੂੰ ਮਾੜਾ ਮੋਟਾ ਦੇਖ ਤਾਂ ਲੈ ਵੀ ਜਵਾਈ ਭਾਈ ਬੈਠਾ, ਤੈਨੂੰ ਬੋਲਣ ਦਾ ਜਮਾ ਹੀ ਨਹੀਂ ਪਤਾ।
ਹੋ ਤਾਂ ਮੈਨੂੰ ਵੀ ਪਤਾ ਹੈ ਵੀ ਜਵਾਈ ਭਾਈ ਬੈਠਾ ਹੈ। ਤੂੰ ਮਾਤਾ ਇੱਕ ਗੱਲ ਦੱਸ ਮੈਨੂੰ, ਇਹ ਉਦੋਂ ਹੀ ਆਈ ਨਾ ਜਦੋਂ ਮੈਂ ਘਰ ਨਹੀਂ ਸੀ, ਤਾਂ ਕਿ ਤੂੰ ਦਿਆਲ ਹੋ ਕੇ ਇਹਨੂੰ ਸਾਰਾ ਘਰ ਲੁਟਾ ਸਕੇ। ਹੋ ਮੈਨੂੰ ਤਾਂ ਤੁਹਾਡੀ ਦੋਨਾਂ ਦੀ ਮਿਲੀ ਭਗਤ ਲੱਗਦੀ ਐ। ਹੋ ਮਾਤਾ ਨੇ ਫੋਨ ਖੜਕਾਤਾ ਹੋਣਾ ਵੀ ਉਹ ਘਰੇ ਹੈ ਨਹੀਂ ਤੇ ਤੂੰ ਆ ਜਾ।
ਹਰਪ੍ਰੀਤ, ਚੁੱਪ ਕਰ ਜਾ, ਜੋ ਮੂੰਹ ਚ ਆਉਂਦਾ ਨਾ ਬੋਲੀ ਜਾਨੀ ਆ। ਇਹ ਝਾਂਜਰਾਂ ਇਹਦੀਆਂ ਹੀ ਨੇ।
ਉਹ ਮਾਤਾ, ਸਭ ਜਾਣਦੀ ਆ ਮੈਂ, ਸਭ ਪਤਾ ਮੈਨੂੰ। ਉਹ ਝਾਂਜਰਾਂ ਇਹਦੀਆਂ ਨੇ ਕਿ ਨਵੀਆਂ ਨੇ?
ਸਭ ਜਾਣਦੀ ਆ ਤੂੰ? ਫੇਰ ਤਾਂ ਤੈਨੂੰ ਇਹ ਵੀ ਯਾਦ ਹੋਣਾ, ਇਹ ਝਾਂਜਰਾਂ ਮੈਂ ਨਵੀਂ ਨੂੰ ਦੇਣ ਲੱਗੀ ਸੀ ਤੇ ਤੈਂ ਭਗਾ ਕੇ ਮਾਰੀਆਂ ਸੀ।
ਨਵੀਂ ਆ ਕੀ ਕਰੀ ਜਾਨੀ ਐ? ਛੱਡ ਇਹਨੂੰ।
ਯਾਦ ਆਇਆ ਕੁਛ ਕਿ ਇਹ ਵੀ ਭੁੱਲ ਗਈ? ਹੁਣ ਨਹੀਂ ਬੋਲਦੀ, ਇਹਦੇ ਵਿੱਚ ਗਲਤ ਕੀ ਹੈ? ਉਹ ਜੇ ਮੈਂ ਪੰਮੀ ਦੀ ਚੀਜ਼ ਪੰਮੀ ਨੂੰ ਦੇਣ ਲੱਗੀ ਆ, ਇਹਦੇ ਵਿੱਚ ਮੈਂ ਕੀ ਗਲਤ ਕਰਤਾ?
ਉਹ ਤਾਂ ਮੈਂ ਸਹੀ ਟਾਈਮ ਤੇ ਆ ਗਈ, ਨਹੀਂ ਤਾਂ ਤੁਸੀਂ ਘਰ।
ਭੈਣ ਜੀ, ਮੈਂ ਮਾਫੀ ਚਾਹੁੰਦਾ, ਬਿਨਾਂ ਵਜ੍ਹਾ ਜੇਕਰ ਮੇਰੀ ਘਰ ਵਾਲੀ ਤੇ ਕੋਈ ਇਲਜ਼ਾਮ ਲਾਊਗਾ ਨਾ ਤਾਂ ਮੈਂ ਬਰਦਾਸ਼ਤ ਨਹੀਂ ਕਰਨਾ। ਤੇ ਰਹੀ ਗੱਲ ਘਰ ਲਟਾਉਣ ਦੀ, ਪ੍ਰਮਾਤਮਾ ਦੀ ਕਿਰਪਾ ਨਾਲ ਸਾਡੇ ਘਰ 'ਚ ਕਿਸੇ ਚੀਜ਼ ਦੀ ਕਮੀ ਨਹੀਂ। ਤੇ ਜੇ ਪੰਮੀ ਇੱਥੇ ਆਉਂਦੀ ਆ ਤਾਂ ਸਿਰਫ ਤੁਹਾਨੂੰ ਮਿਲਣ ਆਉਂਦੀ ਆ, ਇਹਨੂੰ ਕਿਸੇ ਚੀਜ਼ ਦਾ ਲਾਲਚ ਨਹੀਂ ਹੈਗਾ।
ਵਾਹ ਜੀ ਵਾਹ, ਕਿਆ ਭਾਸ਼ਣ ਦਿੱਤਾ। ਉਹ ਜੇ ਇਹੀ ਪਹਿਲੀ ਘਰ ਵਾਲੀ ਦਾ ਪੱਖ ਪੂਰ ਲੈਂਦੇ ਤਾਂ ਦੂਜੇ ਵਿਆਹ ਦੀ ਨੌਬਤ ਨਾ ਪੈਂਦੀ।
ਭੈਣ ਜੀ, ਮੈਂ ਉਹਦਾ ਪੱਖ ਪੂਰਿਆ ਜਾਂ ਨਹੀਂ ਪੂਰਿਆ ਤੁਹਾਨੂੰ ਇਹ ਦੱਸਣ ਦੀ ਲੋੜ ਨਹੀਂ। ਮੇਰੇ ਨਾਲ ਜੋ ਹੋਇਆ ਉਹ ਸਿਰਫ ਮੈਨੂੰ ਪਤਾ।
ਹਾਂ, ਹੋ ਤੁਹਾਨੂੰ ਹੀ ਪਤਾ ਹੋਣਾ ਕਿਉਂ ਛੱਡ ਕੇ ਗਈ ਹੈ।
ਭਾਬੀ, ਆਪਣੀ ਹੱਦ 'ਚ ਰਹਿ। ਜੇ ਮੈਂ ਕੁਝ ਬੋਲਦੀ ਨਹੀਂ, ਇਹਦਾ ਮਤਲਬ ਇਹ ਨਹੀਂ ਕਿ ਮੈਨੂੰ ਤੇਰੀਆਂ ਕਈਆਂ ਗੱਲਾਂ ਚੁੱਭਦੀਆਂ ਨਹੀਂ। ਭੁੱਲਣਾ, ਤੇਰੇ ਕਹੇ ਤੇ ਹੀ ਇਸ ਰਿਸ਼ਤੇ ਨੂੰ ਹਾਂ ਕੀਤੀ ਸੀ, ਤੇਰੇ ਤੋਂ ਬਾਹਰ ਹੋ ਕੇ ਨਹੀਂ ਚੱਲੀ ਮੈਂ।
ਜੇ ਸਾਰੀਆਂ ਗੱਲਾਂ ਮੰਨੀਆਂ ਨੇ ਨਾ, ਤਾਂ ਫਿਰ ਇੱਕ ਹੋਰ ਗੱਲ ਮੰਨ ਲੈ, ਤੂੰ ਤੇ ਇਹ ਇਸ ਘਰ 'ਚ ਨਾ ਦੁਬਾਰਾ ਨਾ ਆਇਓ।
ਇਹ ਇਸ ਘਰ ਦੀ ਧੀ ਆ ਤੇ ਇਹ ਇਸ ਘਰ ਦਾ ਜਵਾਈ ਆ। ਜਿੰਨੀ ਦੇਰ ਮੈਂ ਜਿਉਂਦੀ ਆ ਨਾ, ਤੂੰ ਰੋਕ ਨਹੀਂ ਸਕਦੀ ਇਹਨੂੰ।
ਹੋ ਮਾਤਾ, ਉਹ ਚੁੱਪ ਕਰ ਜਾ, ਜ਼ਿਆਦਾ ਬੋਲ ਨਾ। ਜੇ ਜ਼ਿਆਦਾ ਬੋਲੀ ਨਾ ਤੇ ਤੇਰਾ ਵੀ ਬਿਸਤਰਾ ਗੋਲ ਕਰਕੇ ਨਾ ਤੈਨੂੰ ਵੀ ਨਾਲ ਹੀ ਭੇਜ ਦੂੰ।
ਤੂੰ ਕੌਣ ਹੁੰਨੀ ਆ ਮੇਰੀ ਮਾਂ ਨੂੰ ਘਰੋਂ ਕੱਢਣ ਵਾਲੀ?